ਬੋਲ ਅਗਰਸੇਨ ਮਹਾਰਾਜ ਕੀ ਜੈ। ਮੈਂ ਵਿਸ਼ਾਲ ਗੁਪਤਾ, ਮਹਾਸਚਿਵ, ਅਖਿਲ ਭਾਰਤੀ ਅਗਰਵਾਲ ਸੰਮੇਲਨ ਫਿਰੋਜ਼ਪੁਰ ਵੱਲੋਂ ਸਮੂਹ ਨਗਰ ਨਿਵਾਸੀਆਂ ਨੂੰ ਸੂਚਿਤ ਕਰਨਾ ਚਾਹੁੰਦਾ ਹਾਂ। ਅਖਿਲ ਭਾਰਤੀ ਅਗਰਵਾਲ ਸੰਮੇਲਨ ਪੰਜਾਬ ਪ੍ਰਦੇਸ਼ ਦੇ ਪ੍ਰਧਾਨ ਸੁਰਿੰਦਰ ਅਗਰਵਾਲ ਜੀ ਦੀ ਪ੍ਰੇਰਨਾ ਸਰੋਤ 16 ਨਵੰਬਰ ਦਿਨ ਰਵੀਵਾਰ ਨੂੰ ਸ਼੍ਰੀ ਰਾਮਬਾਗ ਵਿਖੇ ਇਹ ਦੋ ਮੈਡੀਕਲ ਕੈਂਪ ਲਾਏ ਜਾ ਰਹੇ ਨੇ, ਜਿਸ ਦੇ ਵਿੱਚ ਸਭ ਤੋਂ ਪਹਿਲਾਂ ਅੱਖਾਂ ਅਤੇ ਦੂਸਰਾ ਜਨਰਲ ਮੈਡੀਕਲ ਕੈਂਪ ਲਾਇਆ ਜਾ ਰਿਹਾ ਹੈ, ਜਿਸ ਦੇ ਵਿੱਚ ਬਾਗੀ ਹਸਪੀਟਲ ਦੇ ਮਾਹਿਰ ਡਾਕਟਰ, ਜਿਹੜੇ ਕਿ ਡਾਕਟਰ ਆਸ਼ੀਸ਼ ਕੁਮਾਰ ਜੀ ਹੋਣਗੇ, ਪੈਡੀਐਟਰੀਸ਼ੀਅਨ, ਜਿਹੜੇ ਬੱਚਿਆਂ ਦੇ ਵਿਸ਼ੇਸ਼ ਮਾਹਿਰ ਨੇ, ਡਾਕਟਰ ਤਜਿੰਦਰ ਭੱਲਾ, ਆਰਥੋਪੈਡਿਸ਼ੀਅਨ, ਜਿਹੜੇ ਹੱਡੀਆਂ ਦੇ ਰੋਗਾਂ ਦੇ ਵਿਸ਼ੇਸ਼ ਮਾਹਿਰ ਨੇ, ਅਤੇ ਡਾਕਟਰ ਸੁਦੇਸ਼ ਕੁਮਾਰ, ਜਿਹੜੇ ਛਾਤੀ ਦੇ ਰੋਗਾਂ ਦੇ, ਟੀਬੀ ਦੇ ਵਿਸ਼ੇਸ਼ ਮਾਹਿਰ ਨੇ। ਅੱਖਾਂ ਦੇ ਲਈ ਡਾਕਟਰ ਵਿਕਾਸ ਸ਼ੁਕਲਾ, ਡਾਕਟਰ ਮਹੇਸ਼ ਜਿੰਦਲ ਅਵੇਲੇਬਲ ਰਹਿਣਗੇ। ਇਸ ਪੰਜਾਬ ਪ੍ਰਧਾਨ ਦੇ ਸਹਿਯੋਗ ਨਾਲ ਇਹ ਸਾਰਾ ਕੈਂਪ ਆਯੋਜਨ ਕੀਤਾ ਜਾਊਗਾ, ਜਿਸ ਦੇ ਵਿੱਚ ECG, sugar, BP, ਅੱਖਾਂ ਬਣਵਾਉਣੀਆਂ, ਹਰੇਕ ਚੀਜ਼ ਦੇ ਵਾਲਾ ਮੁਫਤ ਇਲਾਜ ਕੀਤਾ ਜਾਊਗਾ। ਉਹਨਾਂ ਦੀ ਪ੍ਰਸਕ੍ਰਿਪਸ਼ਨ ਅਨੁਸਾਰ ਮੁਫਤ ਦਵਾਈਆਂ ਦਿੱਤੀਆਂ ਜਾਣਗੀਆਂ ਤੇ ਸਾਰਾ ਇਲਾਜ ਹੀ ਮੁਫਤ ਹੋਊਗਾ, ਜਿਸ ਦਾ ਮੇਨ ਮੰਤਵ ਇਹ ਹੈ ਕਿ ਸਾਡੇ ਦੇਸ਼ ਦੇ ਵਿੱਚ ਬਿਮਾਰੀ ਨੂੰ ਭਾਲ ਕਰੀਏ ਤੇ ਉਹਨੂੰ ਖਤਮ ਕਰ ਸਕੀਏ, ਜਿਸ ਦੇ ਉਪਰਾਲੇ ਸਦਕਿਆਂ, ਸ਼ਲਾਘਾ ਉਪਰਾਲਿਆਂ ਦੇ ਸਹਿਯੋਗ ਨਾਲ ਸਾਡੀ ਫਿਰੋਜ਼ਪੁਰ ਦੀ ਟੀਮ ਵੀ ਉਹਨਾਂ ਨਾਲ ਪੂਰੇ ਰਲ ਮਿਲ ਕੇ ਸਹਿਯੋਗ ਕਰਨਗੀ। ਤੇ ਸਮੂਹ ਨਗਰ ਨਿਵਾਸੀਆਂ ਨੂੰ ਫਿਰ ਦੱਸਿਆ ਜਾਂਦਾ ਹੈ ਇਹ ਕਿ ਸਾਰੀ ਜਨਤਾ ਨੂੰ ਜਾਂ ਲੋੜਵੰਦ ਰੋਗੀਆਂ ਨੂੰ ਦੱਸਿਆ ਜਾਵੇ ਤੇ ਪ੍ਰਸਾਰ ਕੀਤਾ ਜਾਵੇ ਕਿ ਇਹ ਅਗਰਵਾਲ ਸੰਮੇਲਨ ਦੁਆਰਾ ਚੱਲ ਰਿਹਾ ਮੈਡੀਕਲ ਕੈਂਪ, ਜਿਹੜੇ ਕਿ ਵਿੱਚ ਫ੍ਰੀ ਇਲਾਜ ਕੀਤਾ ਜਾਊਗਾ ਤੇ ਫ੍ਰੀ ਦਵਾਈਆਂ ਦਿੱਤੀਆਂ ਜਾਣਗੀਆਂ ਤੇ ਵਿਸ਼ੇਸ਼ ਮਾਹਿਰ ਡਾਕਟਰਾਂ ਵੱਲੋਂ ਸਹੀ ਤਰ੍ਹਾਂ ਚੈੱਕਅਪ ਕਰਕੇ ਉਹਨਾਂ ਦਾ ਰੋਗਾਂ ਦਾ ਨਿਦਾਨ ਕੀਤਾ ਜਾਊਗਾ। ਜੈ ਸ਼੍ਰੀ ਰਾਮ।
ਕਿੱਥੇ ਕਿੱਥੇ ਲਗਾਇਆ ਜਾਏਗਾ ਜੀ?
ਇਹ ਮੈਡੀਕਲ ਕੈਂਪ ਸ਼੍ਰੀ ਰਾਮਬਾਗ ਦੇ ਵਿੱਚ ਲਾਇਆ ਜਾਊਗਾ, ਜਿਹੜਾ 16 ਨਵੰਬਰ ਦਿਨ ਰਵੀਵਾਰ ਨੂੰ ਲੱਗਣਾ ਹੈ।
ਤੇ ਦੂਸਰਾ?
ਇਹ ਸਵੇਰੇ 9 ਵਜੇ ਰਜਿਸਟ੍ਰੇਸ਼ਨ ਹੋ ਜੂਗੀ ਤੇ ਇਸ ਦੇ ਵਿੱਚ ਅੱਖਾਂ ਦੇ ਜਿਹੜੇ ਵੀ ਆਪਰੇਸ਼ਨ ਹੋਣਗੇ, ਉਹਨਾਂ ਦੇ ਰਹਿਣ ਸਹਿਣ ਦਾ, ਖਾਣ ਪੀਣ ਦਾ ਸਾਰਾ ਇੰਤਜ਼ਾਮ ਇੱਥੇ ਹੀ ਕੀਤਾ ਗਿਆ ਹੈ। ਤੇ ਉਹਨਾਂ ਨੂੰ, ਮਰੀਜ਼ਾਂ ਨੂੰ, ਜਿਨ੍ਹਾਂ ਦਾ ਆਪਰੇਸ਼ਨ ਰੈਕਮੈਂਡ ਹੋਊਗਾ, ਹਰੇਕ ਮਰੀਜ਼ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਆਪਣਾ ਆਧਾਰ ਕਾਰਡ ਬਤੌਰ ਜਾਣ ਪਛਾਣ ਦੇ ਲਈ ਜ਼ਰੂਰ ਲਿਆਉਣ। ਜੈ ਸ਼੍ਰੀ ਰਾਮ।